ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰਦੇ ਹਾਂ ਅੱਜ ਦੇ ਦਿਨ ਤੇ ਵਲੌਗ ਦੀ ਸ਼ੁਰੂਆਤ। ਕੱਲ ਮਿਸਤਰੀ ਅੱਧੇ ਦਿਨੋਂ ਆਇਆ ਸੀਗਾ ਤੇ ਜਿਹੜਾ ਬਾਹਰਲੇ ਪਾਸੇ ਸਮਾਨ ਪਿਆ ਸੀ, ਇੱਟਾਂ ਵਗੈਰਾ ਜਾਂ ਜਿਹੜਾ ਸਾਫ ਸਫਾਈਆ ਕਰਨ ਵਾਲਾ ਸੀਗਾ, ਬਿੰਦਰ ਪਹਿਲਾਂ ਆ ਗਿਆ ਸੀਗਾ। ਉਹਨੇ ਆ ਕੇ ਉਹ ਸਾਰਾ ਸਾਫ ਸਫਾਈਆ ਕਰਤਾ ਸੀਗਾ। ਤੇ ਮਿਸਤਰੀ ਨੇ ਕੱਲ ਆ ਕੇ ਆਹ ਵਾਲੀ ਕੰਧ ਸਾਹਮਣੇ ਵਾਲੀ ਸਾਰੀ ਇਹ ਪਲਸਤਰ ਕਰਤੀ ਸੀਗੀ ਤੇ ਇਹਦੇ ਧੁਰ ਤੋਂ ਲੈ ਕੇ ਧੁਰ ਤੱਕ ਇਧਰੋਂ ਕੰਮ ਕੰਪਲੀਟ ਕਰਤਾ ਸੀਗਾ। ਹੁਣ ਅੰਦਰਲੀ ਸਾਈਡ ਤੋਂ ਅੱਜ ਆਹ ਕੰਧ ਤੇ ਅੰਦਰਲੀ ਸਾਈਡ ਤੋਂ ਹੀ ਆਹ ਵਾਲੀ ਕੰਧ ਇਹ ਪਲਾਸਟਰ ਕਰਨ ਲੱਗਣਾ ਹੈਗਾ। ਤੇ ਆਪਾਂ ਨੇ ਲੈ ਕੇ ਆਉਣੀਆਂ ਨੇ ਜਾਲੀਆਂ ਜਿਹੜੀਆਂ ਫਰੰਟ ਤੇ ਲੱਗਣੀਆਂ ਨੇ। ਵੈਸੇ ਤਾਂ ਮੈਂ ਕੱਲ ਉਹ ਦੇਖ ਹੀ ਆਇਆ ਸੀਗਾ, ਪਰ ਅੱਜ ਜਾ ਕੇ ਉਹਨੂੰ ਦੱਸਣਾ ਹੈਗਾ ਵੀ ਇੰਨਾ ਏਰੀਆ ਹੈਗਾ, ਉਹ ਉਸ ਹਿਸਾਬ ਨਾਲ ਆਪਦੇ ਜਾਲੀਆਂ ਜਾਂ ਤਾਂ ਉਹ ਤੋਂ ਬਣਵਾ ਲਾਂਗੇ, ਕਿਉਂਕਿ ਮੈਨੂੰ ਡਿਜ਼ਾਈਨ ਇੱਕ ਅਲੱਗ ਪਸੰਦ ਆਇਆ ਸੀਗਾ। ਉਹਨੂੰ ਪੁੱਛਾਂਗੇ ਜਾ ਕੇ ਵੀ ਅਲੱਗ ਤੋਂ ਡਿਜ਼ਾਈਨ ਤਿਆਰ ਕਰ ਦੇਂਗਾ ਵੀਰ ਤੂੰ, ਤੇ ਜੇ ਉਹਨੇ ਕਹਿ ਤਾ ਵੀ ਹਾਂ ਤਿਆਰ ਕਰ ਦੂੰ, ਫਿਰ ਆਪਾਂ ਉਹੀ ਡਿਜ਼ਾਈਨ ਲੈ ਲਾਂਗੇ। ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਆਪਣਾ ਕੰਮ ਲੇਟ ਹੋ ਗਿਆ, ਨਹੀਂ ਜਿਹੜਾ ਕੋਠੇ ਦੇ ਉੱਤੇ ਆਪਾਂ ਨੇ ਉਹਦੇ ਫਰਸ਼ ਲਾਇਆ ਸੀਗਾ, ਇੱਟਾਂ ਚਿਣੀਆਂ ਸੀਗੀਆਂ ਗਾਰੇ ਦੇ ਵਿੱਚ, ਉਹ ਸਾਰਾ ਪਾਣੀ ਖੜ੍ਹ ਗਿਆ ਸੀਗਾ। ਨਹੀਂ ਫਿਰ ਕੱਲ੍ਹ ਜੇ ਨਾ ਮੀਂਹ ਪੈਂਦਾ ਤਾਂ ਅੰਦਰਲਾ ਕੰਮ ਛੱਡ ਕੇ ਉੱਪਰ ਘੋਲੂਆ ਪਾ ਕੇ ਉਹਦਾ ਕੰਮ ਨਾਲ ਦੀ ਨਾਲ ਫਾਈਨਲ ਕਰ ਹੀ ਦੇਣਾ ਸੀਗਾ, ਕਿਉਂਕਿ ਕੱਲ੍ਹ ਆਪਣੇ ਕੋਲ ਇੱਕ ਬੰਦਾ ਵੀ ਐਕਸਟਰਾ ਹੈਗਾ ਸੀਗਾ ਉਦੋਂ। ਤੇ ਹੁਣ ਦੇਖਦੇ ਆਂਗੇ ਉਹਨੂੰ ਦੋ ਚਾਰ ਦਿਨ ਸੁੱਕਣ ਦੇ, ਕਿਉਂਕਿ ਉਹ ਗਿੱਲਾ ਹੋ ਕੇ ਗਾਰਾ ਸਾਰਾ, ਇੱਟਾਂ ਨਹੀਂ ਪੈਰ ਜਦੋਂ ਧਰਾਂਗੇ ਉਦੋਂ ਦਬੀ ਜਾਣਗੀਆਂ, ਤਾਂ ਕਰਕੇ ਉਹਨੂੰ ਕੁਛ ਕੁ ਦਿਨਾਂ ਲਈ ਪੈਂਡਿੰਗ ਹੀ ਛੱਡ ਦਿੱਤਾ। ਜੇ ਨਾ ਮੀਂਹ ਪਿਆ ਤਾਂ ਪੰਜ ਚਾਰ ਦਿਨਾਂ ਤੱਕ ਉੱਪਰ ਆਪਾਂ ਫਰਸ਼ ਲਾ ਦਿਆਂਗੇ। ਮਿਸਤਰੀਆਂ ਦੇ ਆਉਣ ਤੋਂ ਪਹਿਲਾਂ ਮੈਂ ਦੁੱਧ ਪਾਇਆ ਵਾਂ ਤੇ ਨਾਲ ਹੀ ਜਿਹੜਾ ਕੱਲ੍ਹ ਟੂਟੀਆਂ ਦਾ ਸਮਾਨ ਇੱਕ ਦੋਸਤ ਕੋਲੇ ਜਾਣ ਕਰਕੇ ਰਹਿ ਗਿਆ ਸੀਗਾ ਮੋੜਨ ਵਾਲਾ, ਉਹ ਵੀ ਮੋੜ ਕੇ ਆਉਣਾ ਹੈਗਾ। ਇਹ ਤੋਂ ਪਹਿਲਾਂ ਕਿ ਉਹ ਆ ਜਾਣ, ਛੇਤੀ ਛੇਤੀ ਆਪਣੇ ਆਹ ਕੰਮ ਨਿਬੇੜ ਦਈਏ ਆਪਾਂ। ਟੂਟੀਆਂ ਵਾਲਾ ਸਮਾਨ ਜਿਹੜਾ ਘਰੇ ਬਚਿਆ ਪਿਆ ਸੀਗਾ ਉਹ ਮੈਂ ਸਵੇਰੇ ਵਾਪਸ ਕਰਿਆ ਆਇਆ ਸੀਗਾ, ਤੇ ਉਹਦੇ ਵਿੱਚੋਂ ਤਿੰਨ ਪਾਈਪਾਂ ਹਲੇ ਘਰੇ ਪਈਆਂ ਨੇ ਜਿਹੜੀਆਂ ਜ਼ਿਆਦਾ ਲਿਬੜੀਆਂ ਪਈਆਂ ਸੀ, ਉਹ ਮੈਂ ਚਲੋ ਸ਼ਾਮ ਨੂੰ ਗੇੜਾ ਲੱਗਿਆ ਤਾਂ ਉਦੋਂ ਵਾਪਸ ਕਰਿਆ ਆਵਾਂਗੇ। ਤੇ ਮੋਟੇ ਮਿਸਤਰੀ ਕੋਲੇ ਮੈਂ ਜਾ ਆਇਆ ਸੀਗਾ, ਉਹਦੇ ਕੋਲੋਂ ਇੱਕ ਤਾਂ ਆਪਾਂ ਨੇ ਜਿਹੜੀ ਪੌੜੀਆਂ ਵਾਲੀ ਰੇਲਿੰਗ ਹੈਗੀ ਉਹਦੇ ਨਾਲ ਮਾੜੇ ਮੋਟੇ ਸਰੀਏ ਵੈਲਡ ਕਰਾਉਣੇ ਨੇ, ਦੂਜਾ ਮਿਸਤਰੀ ਕਹਿੰਦਾ ਸੀਗਾ ਚਣਾਈ ਵਾਲਾ। ਤੇ ਇੱਕ ਜਿਹੜਾ ਸ਼ੈੱਡ ਪਾਉਣਾ ਹੈਗਾ ਘਰੇ, ਉਹਦੀ ਮਿਣ ਕੇ ਲੈਂਥ ਵਗੈਰਾ ਜੋ ਵੀ ਉਹਦਾ ਸਮਾਨ ਆਊਗਾ, ਇੱਕ ਉਹਦੇ ਨਾਲ ਗੱਲ ਕਰਨੀ ਹੈ। ਤੇ ਉਹ ਤੋਂ ਬਾਅਦ ਜਿਹੜੀਆਂ ਜਾਲੀਆਂ ਲਾਉਣੀਆਂ ਨੇ ਉੱਪਰਲੇ ਪਾਸੇ ਆਪਾਂ ਨੇ ਜੰਗਲੇ ਦੇ, ਇੱਕ ਉਹਦੇ ਕੋਲ ਜਾ ਕੇ ਆਉਣਾ। ਕੱਲ੍ਹ ਮੈਂ ਦੇਖਿਆ ਸੀ, ਅੱਜ ਉਹਨੂੰ ਪੈਸੇ ਪੂਸੇ ਦੇ ਕੇ ਅੱਜ ਫਾਈਨਲ ਕਰ ਦੇਣਾ ਹੈਗਾ ਉਹ। ਤੇ ਹੁਣ ਜਾਂਦੇ ਹੋਏ ਰਸਤੇ 'ਚ ਹੀ ਮੋਟੇ ਦੀ ਵਰਕਸ਼ਾਪ ਪੈਂਦੀ ਹੈ, ਨਾਲ ਤਾਂ ਉਹਦੇ ਕੋਲ ਜਾ ਜਾ ਆਉਣਾ ਮੈਂ, ਤੇ ਨਾਲੇ ਜਾਲੀਆਂ ਵਾਲੇ ਮੁੰਡੇ ਕੋਲੇ ਮੈਂ ਹੁਣ ਆਪਦਾ ਕੰਮ ਨਿਬੇੜ ਹੀ ਆਉਣਾ ਹੈਗਾ। ਫਿਰ ਇਹ ਤੋਂ ਬਾਅਦ ਜਾ ਕੇ ਚੈੱਕ ਕਰਦੇ ਹਾਂ ਘਰੇ ਵੀ ਮਿਸਤਰੀ ਕੀ ਕਰੀ ਜਾਂਦੇ ਨੇ। ਤੇ ਮੈਂ ਜਾਲੀਆਂ ਲੈਣ ਆਇਆ ਸੀਗਾ, ਕੱਲ੍ਹ ਦੇਖ ਕੇ ਗਿਆ ਸੀਗਾ, ਤੇ ਮਿਸਤਰੀ ਨੂੰ ਏਰੀਆ ਇਹਦਾ ਮਿਣ ਕੇ ਦੱਸਤਾ, ਕਿਉਂਕਿ ਸਾਨੂੰ ਇਹਦਾ ਪਤਾ ਨਹੀਂ ਸੀ ਵੀ ਇਹਦਾ ਵਾਇਆ ਕਿੰਨਾ ਹੈਗਾ ਜਾਲੀ ਦਾ। ਤੇ ਇੱਕ ਤਾਂ ਇਹਨਾਂ ਕੋਲੇ ਦੂਜੀ ਪਰਲੇ ਪਾਸੇ ਜਾਲੀ ਪਈ ਹੈਗੀ ਜਿਹੜੀ ਬਰਫੀ ਲੋਟ ਸੀਗੀ, ਇੱਕ ਆਹ ਵਾਲੀ ਜਾਲੀ ਸੀ। ਆਪਣੇ ਜਿਹੜਾ ਉੱਪਰਲੇ ਪਾਸੇ ਜੰਗਲੇ ਦਾ ਏਰੀਆ ਹੈਗਾ ਉਹਦੇ ਹਿਸਾਬ ਨਾਲ ਆਹ ਵਾਲੀ ਜਾਲੀ ਸੈੱਟ ਆ ਰਹੀ ਹੈਗੀ, ਤੇ ਆਹ ਵਾਲੀ ਜਾਲੀ ਡਨ ਕਰਤੀ। ਰੇਹੜੀ ਵਾਲਾ ਆਊਗਾ, ਇਹਨਾਂ ਦਾ ਆਪਦਾ ਹੀ ਹੈਗਾ ਬੰਦਾ, ਤੇ ਉਹ ਛੱਡ ਆਊਗਾ ਪਿੰਡ। ਜਾਲੀਆਂ ਵਾਲਾ ਕੰਮ ਨਿਬੇੜ ਕੇ ਤੇ ਮੈਂ ਮੋਟੇ ਕੋਲੇ ਆ ਗਿਆ ਸੀ, ਇਹਨੂੰ ਪੁੱਛਦਾ ਹੁਣ ਫੋਨ ਤੇ ਗੱਲ ਕਰੀ ਜਾਂਦਾ ਹੈਗਾ ਕਿਸੇ ਨਾਲ ਵੀ ਕਿੰਨੇ ਕੁ ਟਾਈਮ ਤੱਕ ਤੂੰ ਤੁਰਦਾ। ਮੋਟੇ ਨੇ ਨਵੀਂ ਵਿਪਤਾ ਖੜੀ ਕਰਤੀ, ਕਹਿੰਦਾ ਦੁਪਹਿਰ ਤੋਂ ਬਾਅਦ ਕੰਮ ਦੇਖ ਕੇ ਆਵਾਂਗੇ। ਚਲੋ ਹੁਣ ਚੱਲਦੇ ਆਂ ਘਰੇ, ਜਾ ਕੇ ਦੇਖਦੇ ਆਂ ਮਿਸਤਰੀ ਕਰੀ ਜਾਂਦੇ ਨੇ।
ਕਈ ਦਿਨਾਂ ਤੋਂ ਚਾਰਜਰ ਦੀ ਕੇਬਲ ਤੰਗ ਕਰੀ ਜਾਂਦੀ ਸੀ, ਕਦੇ ਚਾਰਜ ਲੱਗ ਜਾਂਦਾ ਸੀ, ਕਦੇ ਲੱਗਦਾ ਨਹੀਂ ਸੀਗਾ। ਤੇ ਅੱਜ ਇਹਦੀ ਚਾਰਜਰ ਦੀ ਮੈਂ ਦੂਜੀ ਕੇਬਲ ਲੈ ਆਇਆ ਤੇ ਹੁਣ ਇਹਦੇ ਨਾਲ ਚਾਰਜ ਕਰ ਲਿਆ ਕਰਾਂਗੇ ਫੋਨ। ਪਹਿਲਾਂ ਰਾਤ ਚਾਰਜ ਹੀ ਨਹੀਂ ਹੋਇਆ ਹੈਗਾ ਫੁੱਲ। ਪਿੰਡ ਵਾਲੇ ਕੰਮ ਧੰਦੇ ਨਿਬੇੜ ਕੇ ਮੈਂ ਘਰੇ ਆ ਗਿਆ ਸੀਗਾ। ਤੇ ਧੁੱਪ ਅੱਜ ਵਧੀਆ ਲੱਗੀ ਹੈਗੀ, ਸੂਰਜ ਵਧੀਆ ਤੇਜ਼ ਨਿਕਲਿਆ ਹੋਇਆ, ਹਵਾ ਹਲਕੀ ਹਲਕੀ ਜਿਹੀ ਚੱਲਦੀ ਹੈਗੀ, ਪਰ ਫਿਰ ਵੀ ਸੂਰਜ ਦੀ ਤਪਸ਼ ਹੈ ਜਿਹੜੀ ਉਹ ਵਧੀਆ ਹੈਗੀ, ਧੁੱਪ ਵਧੀਆ ਲੱਗੀ ਹੋਈ ਹੈ। ਤੇ ਮਿਸਤਰੀ ਨੇ ਆ ਕੇ ਕੰਮ ਚਲਾ ਲਿਆ ਸੀਗਾ। ਕੱਲ੍ਹ ਇੱਧਰਲੀ ਆਹ ਕੰਧ ਤਾਂ ਸਾਰੀ ਪਲਾਸਟਰ ਹੋ ਗਈ ਸੀਗੀ ਤੇ ਅੱਜ ਆਹ ਕੰਧ 'ਤੇ ਆ ਕੇ ਪਲਾਸਟਰ ਕਰਨ ਲੱਗ ਗਏ ਸੀਗੇ। ਪਹਿਲਾਂ ਉੱਪਰਲਾ ਹਿੱਸਾ ਸਾਰਾ ਲਾਹ ਕੇ ਸਾਫ਼ ਹੋ ਗਿਆ, ਹੁਣ ਥੱਲੇ ਵਾਲੇ ਹਿੱਸੇ 'ਤੇ ਸਫਾਈ ਚੱਲੀ ਜਾਂਦੀ ਹੈਗੀ। ਗਜ ਮਾਰ ਕੇ, ਗਰਮਾਲਾ ਮਾਰ ਕੇ, ਬਸ ਇਹ ਤੋਂ ਬਾਅਦ ਇੱਧਰਲਾ ਕੰਮ ਫਾਈਨਲ ਆ, ਕੋਰਾਂ ਬਣਾਉਣ ਵਾਲੀਆਂ ਰਹਿ ਗਈਆਂ। ਥੋੜ੍ਹਾ ਜਿਹਾ ਮਿਸਤਰੀ ਕਹਿੰਦਾ ਵੀ ਕੰਧ ਤਰ ਵੱਧ ਸੀ, ਤਾਂ ਕਰਕੇ ਮਸਾਲਾ ਖੜ੍ਹ ਨਹੀਂ ਰਿਹਾ ਹੈਗਾ। ਹਲਕੀ ਜਿਹੀ ਇਹਨੂੰ ਅੱਠ ਜਾਣ ਦੇ ਤੋਂ ਬਾਅਦ ਇਹਦੀਆਂ ਕੋਰਾਂ ਬਣਾ ਦਿਆਂਗੇ ਇੱਥੇ। ਉਹ ਟਾਈਮ ਦੀ ਵੇਟ ਕਰੀ ਜਾਂਦੇ ਸੀਗੇ ਤੇ ਜਾਲੀਆਂ ਆ ਗਈਆਂ ਜਿਹੜੀਆਂ ਇੱਥੇ ਜੰਗਲੇ ਦੇ ਉੱਤੇ ਲੱਗਣੀਆਂ ਨੇ। ਐ ਵੀ ਜਾਲੀਆਂ ਆ ਗਈਆਂ, ਆ ਖੜਾ ਲਾ ਹੁਣ। ਬਹੁਤ ਟਾਈਮ ਦੇ ਵੇਟ ਕਰੀ ਜਾਂਦੇ ਸੀਗੇ ਜਾਲੀਆਂ ਤੇ ਜਾਲੀਆਂ ਆ ਗਈਆਂ।
ਉੱਥੇ ਦਾ ਮੈਨੂੰ ਟਾਈਮ ਹੀ ਲੱਗਾ ਪਿੰਡੋਂ ਆਉਣ ਦਾ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਐਂ ਕਹਿੰਦਾ ਸੀ ਉਹ ਚ ਖੁਰਣੀ ਧਰ ਦਿੰਦੇ ਆਪਾਂ ਧਰਨ ਇਹਨੂੰ ਬਾਈ, ਥੱਲੇ ਨਾ ਧਰ।
ਠੀਕ ਆ ਬਈ।
ਇੱਥੇ ਪਸ਼ੂ ਪਸ਼ੂ ਖੁੱਲ ਜਾਂਦਾ ਬਾਈ, ਕਈ ਵਾਰੀ ਕੰਮ ਰਿਸਕ ਲੈਣਾ ਹੈਗਾ। ਰੇਹੜੀ ਵਾਲਾ ਬਾਈ ਇਕੱਲਾ ਜਾਲੀਆਂ ਲਾਹੁਣ ਲੱਗ ਰਿਹਾ ਸੀਗਾ। ਮੈਂ ਕਿਹਾ ਚੱਲ ਨਾਲ ਲਹਾ ਦੇਣਾ, ਰੇਹੜੀ ਕਈ ਵਾਰੀ ਰੁੜ ਜਾਂਦੀ ਆ, ਪਰ ਇਹ ਨਵੀਂ ਸੱਪ ਨਿਕਲਿਆ ਆ। ਬਾਕੀ ਜਾਲੀਆਂ ਦੇ ਵਿੱਚੋਂ ਨਾ ਦੋ ਜਾਲੀਆਂ ਬ੍ਰੇਕੇਜ ਨੇ। ਇੱਕ ਤਾਂ ਆਹ ਜਾਲੀ ਹੈਗੀ ਇਧਰਲੇ ਪਾਸਿਓਂ, ਆਹ ਹਿੱਸੇ ਤੋਂ ਸਾਹ ਭਰਦੀ ਹੈ, ਤੇ ਆਹ ਤਾਂ ਇਹਦੇ 'ਚ ਤੇੜ ਹੈਗੀ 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 ਆਹ ਵਾਲੀ ਹੈਗੀ, ਇੱਥੋਂ ਦੀ ਆਹ ਸਾਰੀ ਤੇੜ ਜਾਂਦੀ ਹੈਗੀ ਆਹ। ਇਹ ਜਦੋਂ ਇਹਨੂੰ ਐਂ ਹਿਲਾਉਂਦੇ ਹੈਗੇ, ਉੱਪਰ ਨੀਚੇ ਕਰਦੇ ਆ, ਤਾਂ ਇਹ ਸਾਹ ਭਰਦੀ ਹੈ ਇੱਥੋਂ। ਪਰਲੀ ਕੰਧ ਦੇ ਉੱਤੇ ਕੰਮ ਚਲਾ ਲਿਆ ਤੇ ਇੱਧਰਲੇ ਪਾਸੇ ਵਾਲਾ ਕੰਮ ਫਾਈਨਲ ਹੋ ਗਿਆ। ਜਿਹੜੀ ਇੱਧਰਲੇ ਪਾਸੇ ਆ ਇਕੱਲੀ ਕੋਰ ਰਹਿੰਦੀ ਹੈਗੀ ਕਿ ਗਿੱਲਾ ਹੈਗਾ ਉੱਤੇ ਮਟੀਰੀਅਲ, ਕੰਧ ਗਿੱਲੀ ਹੈਗੀ ਜ਼ਿਆਦਾਤਰ ਹੋਈ, ਤਾਂ ਕਰਕੇ ਆਹ ਕੋਰ ਥੱਲੇ ਨੂੰ ਡਿੱਗੀ ਜਾਂਦੀ ਹੈ, ਛੱਡ ਹੀ ਦਿੱਤੀ। ਮਿਸਤਰੀ ਕਹਿੰਦਾ ਵੀ ਇਹਨੂੰ ਦੋ ਘੰਟੇ ਹਵਾ ਲੱਗ ਲੈਣ ਤੇ ਫਿਰ ਇਹ ਤੋਂ ਬਾਅਦ ਇਹਨੂੰ ਦੁਬਾਰੇ ਤੇ ਕੋਰ ਬਣਾਵਾਂਗੇ। ਸਾਹਮਣੇ ਵਾਲੀ ਕੰਧ ਸਾਰੀ ਪਲਾਸਟਰ ਹੋ ਗਈ, ਇਹਦੀਆਂ ਇਕੱਲੀਆਂ ਬਸ ਕੋਰਾਂ ਬਣਾਉਣ ਵਾਲੀਆਂ ਰਹਿ ਗਈਆਂ, ਜਾਂ ਜਿਹੜਾ ਉਹ ਰੱਖਿਆ ਹੋਇਆ ਮੋਗਰਾ ਜਾਂ ਉਹਦੇ ਆਲੇ ਦੁਆਲੇ ਮਾੜਾ ਮੋਟਾ ਕਰਨਾ ਰਹਿ ਗਿਆ। ਉਹ ਵੀ ਪੈੜ ਵਾਸਤੇ ਰੱਖਿਆ ਹੋਇਆ, ਬਾਹਰਲੀ ਸਾਈਡ ਵੀ ਹੈਗਾ ਗਾ ਉਹ। ਬਾਹਰਲੀ ਸਾਈਡ ਹਾਲੇ ਕੰਧਾਂ ਪਲਾਸਟਰ ਕਰਨ ਨੇ, ਤਾਂ ਕਰਕੇ ਆ ਸਾਰੇ ਮੋਗੇ ਉਵੇਂ ਹੀ ਰੱਖ ਲਏ ਵੀ ਇਹ ਬਾਹਰੇ ਵੀ ਕੰਮ ਆ ਜਾਣਗੇ। ਇਧਰਲੇ ਪਾਸੇ ਮਿਸਤਰੀ ਕੋਰ ਬਣਾਈ ਜਾਂਦਾ ਹੈਗਾ। ਇਹਦੀ ਪਹਿਲਾਂ ਗਿੱਲੀ ਸੀਗੀ ਏਰੀਆ ਜਾਂ, ਤਾਂ ਕਰਕੇ ਕੋਰ ਰਹਿੰਦੀ ਸੀਗੀ। ਥੱਲੇ ਵਾਲੇ ਪਾਸੇ ਬੰਦਰ ਟੱਕ ਲਾਈ ਜਾਂਦਾ ਹੈਗਾ, ਟੱਕ ਲਾ ਕੇ ਇਹ ਤੋਂ ਬਾਅਦ ਉੱਥੇ ਮਸਾਲਾ ਲਾ ਦੇਣਗੇ ਤਾਂ ਕਿ ਬੁਰਾ ਨਾ ਲੱਗੇ, ਨਹੀਂ ਉਹ ਅੱਡ ਝਾਕੀ ਜਾਊਗਾ ਤਾਂ ਕਰਕੇ। ਜਿਹੜੀਆਂ ਜਾਲੀਆਂ ਦੋ ਟੁੱਟੀਆਂ ਹੋਈਆਂ ਆ ਗਈਆਂ ਸੀਗੀਆਂ, ਉਹ ਬਦਲ ਕੇ ਉਹ ਦੇ ਗਿਆ ਐਤਕੀ ਜਾਲੀ, ਉਹ ਵੀ ਸਾਫ਼ ਦੇ ਕੇ ਗਿਆ ਹੈਗਾ ਉਹ। ਤੇ ਆਹ ਪਾਈਪਾਂ ਜਿਹੜੀਆਂ ਤਿੰਨ ਵਾਪਸ ਕਰਨ ਵਾਲੀਆਂ ਰਹਿੰਦੀਆਂ ਸੀ, ਇਹ ਮੈਂ ਹੁਣ ਪਿੰਡ ਚੱਲਿਆ ਹੈਗਾ ਤੇ ਇਹਨੂੰ ਵਾਪਸ ਕਰਿਆ ਆਵਾਂ।
ਸ਼ਾਮ ਨੂੰ ਹਰਪ੍ਰੀਤ ਸਿੰਘ ਮੋਟਾ ਮਿਸਤਰੀ, ਉਹਦਾ ਫੋਨ ਆ ਗਿਆ ਸੀ ਮੇਰੇ ਕੋਲੇ, ਕਹਿੰਦਾ ਵੀ ਆਪਾਂ ਆਜਾ ਸ਼ੈੱਡ ਮਿਣਾਈਏ ਜਾ ਕੇ। ਤੇ ਜਦੋਂ ਮੈਂ ਉਹਦੀ ਵਰਕਸ਼ਾਪ ਤੇ ਗਿਆ, ਇੱਕ ਬਜ਼ੁਰਗ ਆਏ ਬੈਠੇ ਸੀਗੇ ਨਾਲ ਦੇ ਪਿੰਡ ਤੋਂ, ਉਹਨਾਂ ਦਾ ਪੀਟਰ ਜਿਹੜਾ ਕਿਤੇ ਰਸਤੇ 'ਚ ਪੈਂਚਰ ਹੋ ਗਿਆ। ਪਹਿਲਾਂ ਤਾਂ ਉਹ ਮੱਥਾ ਮੁੱਥਾ ਮਾਰ ਕੇ ਪੁਰਾਣਾ ਟਾਇਰ ਸੀ ਮਸਾਂ ਖੋਲ੍ਹ ਕੇ ਲੈ ਕੇ ਆਏ। ਤੇ ਫਿਰ ਇਹਦੇ ਮਿਸਤਰੀ ਕੋਲੇ ਵੀ ਮੂਹਰੇ ਕੰਮ ਪਿਆ ਸੀਗਾ, ਉਹ ਕਹਿੰਦਾ ਵਿੱਚ ਦੀ ਜਾ ਕੇ ਆਪਾਂ ਭੱਜ ਕੇ ਜਾ ਕੇ ਮਿਣ ਆਉਂਦੇ ਹੈਗੇ। ਮੈਂ ਕਿਹਾ ਪਹਿਲਾਂ ਤਾਂ ਤੂੰ ਆ ਬਜ਼ੁਰਗਾਂ ਦਾ ਕੰਮ ਕਰਕੇ ਤੇ ਨਾਲ ਦੇ ਪਿੰਡ ਜਾਣਾ ਹੈਗਾ, ਇੱਕ ਠੰਡ ਹੈਗੀ ਤੇ ਰਸਤੇ 'ਚ ਇੱਕ ਕਵੇਲਾ ਹੋ ਜਾਊਗਾ ਤੇ ਠੀਕ ਨਹੀਂ ਰਹਿੰਦਾ ਹੈਗਾ। ਤੇ ਹੁਣ ਦੂਜੇ ਮਿਸਤਰੀ ਜਿਹੜੇ ਚਣਾਈ ਵਾਲੇ ਸੀਗੇ, ਉਹਨਾਂ ਨੇ ਵੀ ਜਾਣਾ ਸੀਗਾ, ਕੋਈ ਘਰ ਦਾ ਪਰਸਨਲ ਕੰਮ ਸੀਗਾ ਉਹਨਾਂ ਕੋਲੇ ਆਪਦਾ, ਤਾਂ ਕਰਕੇ ਇਕੱਲਾ ਬਿੰਦਰੀ ਸੀਗਾ ਘਰੇ। ਤੇ ਹੁਣ ਸਵੇਰੇ ਦੇਖਦੇ ਆਂਗੇ ਮਿਸਤਰੀ ਨੂੰ ਨਾਲ ਲੈ ਕੇ ਉਹਨੂੰ ਮੋਟੇ ਨੂੰ, ਤੇ ਚਣਾਈ ਵਾਲੇ ਮਿਸਤਰੀ ਨਾਲ ਗੱਲਬਾਤ ਕਰਕੇ ਆਪਦੇ ਹਿਸਾਬ ਨਾਲ ਜਿੰਨਾ ਕੁ ਉਹਦਾ ਸਾਈਜ਼ ਵਗੈਰਾ ਮਿਣਨਾ ਹੋਊਗਾ ਜਾਂ ਰੱਖਣਾ ਹੋਊਗਾ, ਇਹਨਾਂ ਦੀ ਆਪਦੀ ਮੇਜਰਮੈਂਟ ਹੁੰਦੀ ਹੈਗੀ, ਉਸ ਹਿਸਾਬ ਨਾਲ ਕੰਮ ਕਰਾ ਲੈਣਗੇ। ਤੇ ਇਹਦੇ ਨਾਲ ਹੀ ਕਰਦੇ ਆਂਗੇ ਆਪਾਂ ਵੀਡੀਓ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਧੰਨਵਾਦ।